ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਦੋਸਤੋ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਹੀ ਰਹੇ ਹੋ ਕਿ ਬਾਕੀ ਰਹਿੰਦੇ ਕੱਚੇ ਅਧਿਆਪਕਾਂ ਲਈ ਇੱਕ ਚੰਗੀ ਤੇ ਵਧੀਆ ਅਪਡੇਟ ਹੈ ਜਿਹੜੀ ਉਹ ਸਾਹਮਣੇ ਆਈ ਹੈ। ਸੋ ਕੁਝ ਕੁ ਗਿਣਤੀ ਦੇ ਜਿਹੜੇ ਸਾਡੇ ਸਾਥੀ ਨੇ, ਉਹ ਕੱਚਿਆਂ ਤੋਂ ਪੱਕੇ ਹੋਣ ਦੇ ਵਿੱਚ ਰਹਿੰਦੇ ਸੀ, ਕਿਉਂਕਿ ਉਹਨਾਂ ਦਾ ਸਮਾਂ ਸੀ ਜਿਹੜਾ ਉਹ 10 ਸਾਲ ਤੋਂ ਘੱਟਦਾ ਸੀ ਜਾਂ ਉਹਨਾਂ ਦੀ ਸਰਵਿਸ ਦੇ ਵਿੱਚ ਗੈਪ ਸੀ। ਸੋ ਉਸ ਸੰਬੰਧੀ ਸਰਕਾਰ ਨੇ ਦੁਬਾਰਾ ਤੋਂ ਕੰਮ ਸ਼ੁਰੂ ਕੀਤਾ ਤੇ ਇਸ ਸੰਬੰਧੀ ਤੁਹਾਨੂੰ ਦਵਾਂਗੇ ਪੂਰੀ ਇਸ ਵੀਡੀਓ ਦੇ ਵਿੱਚ ਜਾਣਕਾਰੀ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਲਾਈਕ ਜ਼ਰੂਰ ਕਰਨਾ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੋ ਤੁਹਾਨੂੰ ਦੱਸਦੇ ਹਾਂ ਕਿ ਬਾਕੀ ਰਹਿੰਦੇ ਜਿਹੜੇ ਕੱਚੇ ਅਧਿਆਪਕ ਨੇ, ਉਹਨਾਂ ਲਈ ਜਿਹੜੀ ਇਹ ਚੰਗੀ ਅਪਡੇਟ ਆ ਉਹ ਕੀ ਹੈ ਤੇ ਕਿਸ ਤਰ੍ਹਾਂ ਉਹ ਜਲਦੀ ਉਹ ਜਿਹੜਾ ਕੰਮ ਹੈ ਉਹ ਸਿਰੇ ਚੜ੍ਹਨ ਵਾਲਾ। ਤੇ ਇਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਚੰਗੀ ਅਪਡੇਟ ਦਵਾਂਗੇ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸੁਣਨਾ ਤੇ ਲਗਾਤਾਰ ਚੈਨਲ ਨਾਲ ਟੱਚ ਰਹਿਣਾ। ਜੋ ਸਾਥੀ ਕੱਚਿਆਂ ਤੋਂ ਪੱਕੇ ਹੋ ਚੁੱਕੇ ਆ, ਉਹਨਾਂ ਲਈ ਵੀ ਜਲਦੀ ਇੱਕ ਹੋਰ ਚੰਗੀ ਅਪਡੇਟ ਆਉਣ ਵਾਲੀ ਹੈ। ਸੋ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਇਸ ਬਾਰੇ ਜਾਣਕਾਰੀ ਦਵਾਂਗੇ। ਸੋ ਗੱਲ ਕਰਦੇ ਹਾਂ ਕਿ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇੱਕ ਆਹ ਜਿਹੜਾ ਪੱਤਰ ਹੈ, ਇਹ ਪ੍ਰਾਪਤ ਹੋ ਗਿਆ ਹੋਣਾ। ਇਸ ਪੱਤਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਾਇਰੈਕਟਰ ਜਨਰਲ ਸਕੂਲ ਸਿੱਖਿਆ cum State Project Director Authority ਸਰਵ ਸਿੱਖਿਆ ਅਭਿਆਨ ਵੱਲੋਂ, ਸਮਗਰਾ ਸਿੱਖਿਆ ਅਭਿਆਨ, ਹੁਣ ਸਮਗਰਾ ਸਿੱਖਿਆ ਅਭਿਆਨ ਹੈ, ਉਸ ਵੱਲੋਂ ਇਹ ਪੱਤਰ ਹੈ ਜਿਹੜਾ ਜਾਰੀ ਕੀਤਾ ਗਿਆ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ, ਜਿਸ ਵਿੱਚ ਵਿਸ਼ਾ ਹੈ ਸਿੱਖਿਆ ਪ੍ਰੋਵਾਈਡਰ ਅਤੇ EGS AIE STR ਵਲੰਟੀਅਰਾਂ ਦੇ ਸੰਬੰਧ ਵਿੱਚ। ਸੋ ਇਹ ਲੈਟਰ ਤਾਂ ਤੁਸੀਂ ਪੜ੍ਹ ਲਿਆ ਹੋਣਾ, ਪਰ ਇਸ ਵਿੱਚ ਜਿਹੜੀ ਮੇਨ ਗੱਲ ਹੈ, ਆ ਪਹਿਲੇ ਪੁਆਇੰਟ ਦੇ ਵਿੱਚ ਤਾਂ ਤੁਸੀਂ ਦੇਖ ਲਿਆ ਹੋਣਾ ਕਿ ਇਹਦੇ ਵਿੱਚ ਜਸਟ ਉਹਨਾਂ ਨੇ ਇੱਕ ਨਾਲ ਨੱਥੀ ਪਰਫਾਰਮੇ ਦੇ ਬਾਰੇ ਹੀ ਪਾਇਆ ਕਿ ਉਹਦੇ ਅਕੋਰਡਿੰਗ ਤੁਸੀਂ ਜਾਣਕਾਰੀ ਦੇਣੀ ਹੈ। ਸੋ ਪਰ ਇਸ ਦਾ ਜਿਹੜਾ ਦੂਜਾ ਪੁਆਇੰਟ ਹੈ, ਉਹ ਚੰਗੀ ਤਰ੍ਹਾਂ ਦੇਖਣ ਵਾਲਾ ਹੈ ਕਿ ਇਸ ਦੇ ਵਿੱਚ ਲਿਖਿਆ ਕਿ ETT session 2012-14 ਰੀਜੁਆਇਨਿੰਗ 2020-21 ਦੇ ES, ਇਸ ਨੂੰ EGS ਲਿਖਣਾ ਸੀ, AEI STR ਜਿਹੜੇ ਵਲੰਟੀਅਰ ਸਾਰੇ ਨੇ, ਉਹਨਾਂ ਦਾ ਜਿਹੜਾ ਸਰਵਿਸ ਪੀਰੀਅਡ ਹੈ, ਉਸ ਨੂੰ ਸ਼ਾਮਿਲ ਕਰਦੇ ਹੋਏ ਸੂਚਨਾ ਭੇਜੀ ਜਾਵੇ। ਸੋ ਇਸ ਪੁਆਇੰਟ ਨੂੰ ਡੂੰਘਾਈ ਨਾਲ ਪੜ੍ਹਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਜਿਹੜਾ ਗੈਪ ਵਾਲਾ, ਜਿੰਨਾ ਸਾਥੀਆਂ ਦਾ ਗੈਪ ਹੋ ਗਿਆ ਸੀ ਸਰਵਿਸ ਦੇ ਵਿੱਚ, ਉਹ ETT ਜਾਂ ਜੋ ਵੀ ਆਪਣੀ ਪੜ੍ਹਾਈ ਪੂਰੀ ਕਰਨ ਦੇ ਲਈ ਵਿਚਕਾਰ ਦੀ ਗੈਪ ਉਹਨਾਂ ਦਾ ਪਿਆ ਸੀ 12 ਤੋਂ 14 ਸੈਸ਼ਨ ਦੇ ਵਿੱਚ, ਤੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਫਿਰ ਜੁਆਇਨ ਕਰਵਾਇਆ ਗਿਆ ਸੀ। ਉਹਨਾਂ ਦਾ ਮਸਲਾ ਜਿਹੜਾ ਲਮਕ ਗਿਆ ਸੀ ਕਿਤੇ ਨਾ ਕਿਤੇ, ਕੁਝ ਸਾਥੀਆਂ ਦੇ 10 ਸਾਲ ਪੂਰੇ ਨਹੀਂ ਹੋ ਰਹੇ ਸੀ, ਤਾਂ ਉਸ ਮਸਲੇ ਨੂੰ ਹੱਲ ਕਰਨ ਦੇ ਲਈ ਹੁਣ ਅੱਗੇ ਸਰਕਾਰ ਨੇ ਫਿਰ ਇਹ ਜਿਹੜਾ ਹੈ ਇਸ ਨੂੰ ਸਿਰੇ ਚੜ੍ਹਾਉਣ ਦੇ ਲਈ ਕੰਮ ਸ਼ੁਰੂ ਕੀਤਾ ਹੈ। ਸੋ ਇਸ ਦੇ ਵਿੱਚ ਬਹੁਤ ਤੇਜ਼ੀ ਲਿਆਂਦੀ ਜਾ ਰਹੀ ਹੈ। ਤੁਸੀਂ ਦੇਖੋ ਕਿ 25/6/25 ਤੱਕ ਇਹ ਜੋ ਮੰਗੀ ਗਈ ਹੈ ਸਾਰੀ ਰਿਪੋਰਟ, ਹਾਲਾਂਕਿ ਸਾਰਾ ਕੁਝ ਉਹਨਾਂ ਕੋਲ ਹੈ ਵੀ। ਤੇ ਦੇਖਦੇ ਹਾਂ ਕਿ ਜਿਹੜਾ ਨਾਲ ਨੱਥੀ ਪੱਤਰ ਆ, ਉਹਦੇ ਵਿੱਚ ਐਕਚੁਅਲ ਦੇ ਵਿੱਚ ਮੰਗਿਆ ਕੀ ਗਿਆ। ਸੋ ਇਹਦੇ ਵਿੱਚ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ। ਸਭ ਤੋਂ ਪਹਿਲਾਂ serial number, district, block, staff ID, ਜੋ ਈ ਪੰਜਾਬ ID ਹੈ, ਉਸ ਬਾਰੇ ਦੱਸਣਾ ਹੈ। ਸੋ ਇਹ ਤਾਂ ਨਾਰਮਲ ਕਾਲਮ ਹੋ ਗਏ, ਨਾਮ ਹੋ ਗਿਆ, ਫਾਦਰ ਨੇਮ ਹੋ ਗਿਆ, ਡੈਜ਼ਿਗਨੇਸ਼ਨ। ਡੈਜ਼ਿਗਨੇਸ਼ਨ ਹੈ ਜਿਹੜੀ ਇੱਥੇ ਉਹ ਪੁਰਾਣੀ ਭਰੀ ਜਾਏਗੀ, ਜੋ ਵੀ ਪਹਿਲਾਂ ਕੱਚਿਆਂ ਵਾਲੀ ਹੈ, ਚਾਹੇ ਉਹ ਸਿੱਖਿਆ ਪ੍ਰੋਵਾਈਡਰ ਹੈ, ਚਾਹੇ EGS ਹੈ, ਚਾਹੇ STR ਹੈ। ਕੰਟੈਕਟ ਨੰਬਰ ਆ ਗਿਆ ਜੀ। ਉਸ ਤੋਂ ਬਾਅਦ ਆ ਗਈ ਜੀ ਡੇਟ ਇਨੀਸ਼ੀਅਲ, ਭਾਵ ਕਿ ਜਦੋਂ ਤੁਸੀਂ ਜੁਆਇਨ ਕੀਤਾ ਸੀ ਐਜ ਏ ਸਿੱਖਿਆ ਪ੍ਰੋਵਾਈਡਰ, ਸਿੱਖਿਆ ਕਰਮੀ, EGS ਜੋ ਵੀ, ਉਹ ਵਾਲੀ ਡੇਟ ਇੱਥੇ ਆਏਗੀ। ਤੇ ਹੁਣ ਮੌਜੂਦਾ ਤੁਸੀਂ ਕਿੱਥੇ ਪੋਸਟਿੰਗ ਹੈ ਤੁਹਾਡੀ ਤੇ ਕਿੱਥੇ ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ, ਉਸ ਬਾਰੇ ਇਹ ਜਾਣਕਾਰੀ ਦੇਣੀ ਹੈ। ਸੋ ਉਸ ਤੋਂ ਬਾਅਦ ਅੱਗੇ ਇਹਨਾਂ ਨੇ ਲਿਖਿਆ ਜੀ, total service of employee up to 31/12/2025। 31/12/2025 ਦਾ ਕੀ ਮਤਲਬ ਹੈ ਜੀ ਇੱਥੇ? ਇਹ ਵੀ ਬੜੀ ਡੂੰਘਾਈ ਵਾਲੀ ਗੱਲ ਹੈ ਕਿ ਇਹਨਾਂ ਨੇ 31/12/2025, ਭਾਵ ਕਿ ਦਸੰਬਰ ਇਸ ਸਾਲ ਦੇ ਲਾਸਟ ਤੱਕ ਪੁੱਛਿਆ ਕਿ ਤੁਹਾਡੀ ਸਰਵਿਸ ਕਿੰਨੀ ਹੋ ਜਾਵੇਗੀ, ਇਹ ਸਰਵਿਸ ਕਿੰਨੀ ਹੋ ਜਾਵੇਗੀ। ਤਾਂ ਸਾਰਿਆਂ ਤੋਂ ਇਹ ਪੁੱਛਿਆ ਜਾਣਾ ਕਿ ਸਰਵਿਸ ਕਿੰਨੀ ਹੋ ਜਾਵੇਗੀ, ਭਾਵ ਕਿ ਇਸ ਦਸੰਬਰ ਤੱਕ ਜਿਨ੍ਹਾਂ ਦੀ ਸਰਵਿਸ ਪੂਰੀ ਹੋ ਜਾਵੇਗੀ, ਭਾਵ ਕਿ ਸਭ ਦੀ ਹੀ ਹੋ ਜਾਵੇਗੀ, ਆਲਰੇਡੀ ਹੋਈ ਪਈ ਹੈ, ਉਸ ਬਾਰੇ ਇੱਥੇ ਸਾਲ, ਮਹੀਨੇ ਤੇ ਦਿਨਾਂ ਦੇ ਵਿੱਚ ਪੁੱਛਿਆ ਗਿਆ। ਸੋ ਅੱਗੇ ਹੈ ਜੀ ਸਰਵਿਸ ਗੈਪ ਅਗਰ ਕੋਈ ਹੈਗਾ। ਉਸ ਤੋਂ ਬਾਅਦ ਜੇਕਰ ਸਰਵਿਸ ਗੈਪ ਹੈਗਾ ਤਾਂ ਉਹਦਾ ਰੀਜ਼ਨ ਕੀ ਹੈ, ਕੀ ਤੁਸੀਂ ਐਬਸੈਂਟ ਸੀ? ਕਿਉਂਕਿ ਜੇ ਕੁਝ ਸਾਥੀ ਨੇ ਜਿਹੜੇ ਉਹ ਤਾਂ ETT ਕਰਨ ਗਏ ਸੀ, ਸਭ ਦਾ ਹੀ ਇਹੀ ਹੈ, ਪਰ ਕੁਝ ਛੱਡ ਗਏ ਸੀ, ਕੁਝ ਸਰਵਿਸ ਛੱਡ ਵੀ ਗਏ ਸੀ ਜਾਂ ਕੋਈ ਕੋਰਟ ਕੇਸ ਕਰਕੇ ਛੱਡ ਗਏ ਸੀ, ਤਾਂ ਉਸ ਦਾ ਰੀਜ਼ਨ ਇੱਥੇ ਪ੍ਰੋਪਰ ਦੱਸਣਾ ਜ਼ਰੂਰੀ ਹੈ, ਜਿਹੜਾ ਕਿ ਸਰਵਿਸ ਰਿਕਾਰਡ ਨਾਲ ਮੈਚ ਕਰਦਾ ਹੋਵੇਗਾ। ਸੋ ਅੱਗੇ ਹੈ ਜੀ Whether employee belong to ETT session 2012-14, ਤਾਂ ਇਹ ਵੀ ਇੱਕ ਵੱਡਾ ਪੁਆਇੰਟ ਸਮਝਣ ਵਾਲਾ। ਇਸ ਤੋਂ ਪਹਿਲਾਂ ਵਾਲਾ ਆਹ ਪੁਆਇੰਟ ਲਿਖਣ ਤੋਂ ਬਾਅਦ ਤੁਰੰਤ ਇਹ ਵਾਲਾ ਪੁਆਇੰਟ ਐਡ ਕਰਨਾ ਕਿਉਂ ਜ਼ਰੂਰੀ ਸਮਝਿਆ ਗਿਆ? ਕਿਉਂਕਿ ਦੇਖੋ, ਜਿਹੜੇ ਸਾਥੀ 12-14 2 ਸਾਲ ਆਪਣੀ ETT ਕਰਨ ਦੇ ਲਈ ਜੌਬ ਛੱਡ ਕੇ ਗਏ ਸੀ, ਉਹਨਾਂ ਨੂੰ ਦੁਬਾਰਾ ਰੀਜੁਆਇਨਿੰਗ ਕਰਵਾਇਆ ਗਿਆ ਸੀ, ਤਾਂ ਐਕਚੁਅਲ ਦੇ ਵਿੱਚ ਇਹ ਮਸਲਾ ਉਹੀ ਹੈ, ਉਹ ਰਹਿੰਦੇ ਹੋਏ ਸਾਥੀਆਂ ਨੂੰ ਦੁਬਾਰਾ ਰੈਗੂਲਰ ਕਰਕੇ ਜੁਆਇਨ ਕਰਵਾਉਣ ਦਾ ਮਸਲਾ ਇਹ। ਸੋ ਉਸੇ ਲਈ ਇਹ ਰਿਕਾਰਡ ਆ ਜਿਹੜਾ ਦੁਬਾਰਾ ਮੰਗਿਆ ਗਿਆ। ਸੋ ਲਾਸਟ ਦੇ ਵਿੱਚ ਉਹਨਾਂ ਨੇ ਕਿਹਾ, if 10 year service not completed by 31/12/2025, then date of completion of 10 year of service। ਕਹਿੰਦੇ ਅਗਰ ਤੁਹਾਡਾ 31/12/25 ਤੱਕ ਵੀ 10 ਸਾਲ ਪੂਰੇ ਨਹੀਂ ਹੁੰਦੇ, ਤਾਂ ਉਹ ਤਰੀਕ ਦੱਸੋ ਜਦੋਂ ਤੁਹਾਡੇ 10 ਸਾਲ ਪੂਰੇ ਹੋਣਗੇ। ਸੋ ਇਸ ਤਰ੍ਹਾਂ ਦਾ ਸਾਥੀ ਤਾਂ ਸ਼ਾਇਦ ਹੀ ਕੋਈ ਹੋਵੇ। ਸੋ 10 ਦਸੰਬਰ ਤੱਕ ਤਾਂ ਲਗਭਗ ਸਭ ਦੀ, ਜੇ ਕੋਈ ਇੱਕ ਅੱਧਾ ਰਹਿੰਦਾ ਹੋਏਗਾ, ਸਭ ਦੀ ਪੂਰੇ ਹੋ ਜਾਣਗੇ। ਸੋ ਲਗਭਗ ਸਰਕਾਰ ਕਿਤੇ ਨਾ ਕਿਤੇ ਅਗਲੇ ਕੰਮ ਵੱਲ ਵਧ ਰਹੀ ਹੈ, ਕੰਮ ਨੂੰ ਨੇਪਰੇ ਚਾੜ੍ਹਨ ਵੱਲ ਜਾ ਰਹੀ ਹੈ। ਕਿਤੇ ਨਾ ਕਿਤੇ ਇੱਕ ਚੰਗੀ ਖਬਰ ਹੈ ਕੋਈ। ਬਾਕੀ ਇਸ ਵੀਡੀਓ ਨੂੰ ਸਾਰੇ ਸਾਥੀਆਂ ਤੱਕ ਪਹੁੰਚਦੀ ਕਰ ਦਿਓ, ਕੋਈ ਸਾਥੀ ਰਹਿ ਨਾ ਜਾਵੇ। ਕੱਲ੍ਹ ਨੂੰ ਆਖਰੀ ਤਰੀਕ ਹੈ। ਸੋ ਇਹ 25 ਜੂਨ ਤੱਕ ਸਾਰੀ ਡਿਟੇਲ ਭੇਜਣੀ ਹੈ। ਹੋ ਸਕਦਾ ਇੱਕ ਅੱਧਾ ਦਿਨ ਵਧਾ ਦਿੱਤਾ ਜਾਵੇ ਬਾਅਦ ਚ, ਪਰ ਨਹੀਂ, ਇਸ ਚੀਜ਼ ਦੇ ਉੱਤੇ ਨਹੀਂ ਰਹਿਣਾ ਕਿ ਡੇਟ ਵਧੇਗੀ। ਇਹ ਚੀਜ਼ ਸਭ ਕੋਲੇ ਪਹੁੰਚਦੀ ਕਰੋ ਤਾਂ ਕਿ ਸਾਰੇ ਹੀ ਆਪਣਾ ਜਿਹੜਾ ਰਿਕਾਰਡ ਆ ਉਹ ਸਮੇਂ ਸਿਰ ਭੇਜਣ, ਜ਼ਿਲ੍ਹਾ ਸਿੱਖਿਆ ਅਫਸਰ ਆਪਣਾ ਸਮੇਂ ਸਿਰ ਕੰਮ ਕੰਪਲੀਟ ਕਰਨ ਤੇ ਨਾਲ ਦੀ ਨਾਲ ਜਿਹੜਾ ਕੰਮ ਹੈ ਜਲਦੀ ਹੋਵੇ ਤੇ ਬਾਕੀ ਜਿਹੜੇ ਰਹਿੰਦੇ ਕੰਮ ਨੇ ਇਹ ਸਪੈਸ਼ਲ ਕਾਡਰ ਦੇ, ਉਹ ਵੀ ਜਲਦੀ ਨੇਪਰੇ ਲੱਗਣ। ਸੋ ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ ਤੇ ਜੁੜੇ ਰਹੋ JMG Studies ਨਾਲ। ਮਿਲਦੇ ਹਾਂ ਜੀ ਅਗਲੀ ਵੀਡੀਓਜ਼ ਦੇ ਵਿੱਚ, ਜਿਸ ਵਿੱਚ ਜੋ ਕੱਚਿਆਂ ਤੋਂ ਪੱਕੇ ਹੋ ਚੁੱਕੇ ਐਸੋਸੀਏਟ ਅਧਿਆਪਕ ਨੇ, ਉਹਨਾਂ ਸੰਬੰਧੀ ਤੁਹਾਨੂੰ ਇੱਕ ਵਧੀਆ ਅਪਡੇਟ ਦੱਸਾਂਗੇ। ਸ਼ੁਕਰੀਆ ਜੀ, ਨਮਸਕਾਰ।